ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੇ YouTube channel sidhu raunta ਤੇ। ਸੋ ਅੱਜ ਆਪਾਂ ਗੱਲ ਕਰਨ ਲੱਗੇ ਸੀਗੇ ਮੂੰਗੀ ਬਾਰੇ। ਆਹ ਮੂੰਗੀਆਂ ਜਿਹੜੀਆਂ 60-60 ਦਿਨਾਂ ਦੀਆਂ, 58-60 ਦਿਨਾਂ ਦੀਆਂ ਹੋ ਗਈਆਂ। ਆਹ ਬੀ ਹੈਗਾ ਵੰਡਰ ਗੋਲਡ ਤੇ ਆਹ ਹੈਗੇ 444। 444 ਨਾਲ ਥੋੜ੍ਹਾ ਜਿਹਾ ਜਾਣੀ ਕਿ ਜਿਵੇਂ ਉਹ ਕਹਿੰਦੇ ਵੀ ਕੁਆਲਿਟੀ ਹੁੰਦੀ ਹੈ ਇਹਦੇ 'ਚ, ਦਾਣਾ ਬਰੀਕ ਹੁੰਦਾ ਮੂੰਗੀ ਦਾ, ਰੇਟ ਜ਼ਿਆਦਾ ਲੱਗਦਾ। ਜੇ ਉਹਦੇ ਹਿਸਾਬ ਨਾਲ ਚੱਲੀਏ ਤਾਂ ਮੂੰਗੀ ਨੂੰ ਫਲ ਘੱਟ ਆ, ਅਤੇ ਜੇ ਰੇਟ ਦੇ ਹਿਸਾਬ ਨਾਲ ਚੱਲੀਏ ਤਾਂ ਹੋ ਸਕਦਾ ਵੀ ਇਹ ਇਹਦੇ ਨਾਲੋਂ ਮੂਹਰੇ ਲੰਘ ਜੇ। ਅਤੇ ਫਲ ਆ ਵੰਡਰ ਗੋਲਡ ਨੂੰ ਬਹੁਤ ਜ਼ਿਆਦਾ ਆ। ਬਸ ਇਹਦੀ ਪ੍ਰੋਬਲਮ ਇੱਕ ਇਹ ਆ ਵੀ ਜੇ ਮੰਡੀ 'ਚ ਨਾ ਇਹ ਪ੍ਰੋਬਲਮ ਆਵੇ ਤਾਂ ਮੂੰਗੀ ਮੋਟੀ ਵਾਲੀ ਆ। ਇਹ ਤਾਂ ਜਿਵੇਂ ਆਪਾਂ ਦਾਲ ਧਰਨ ਵਾਲੇ ਚੌਲੇ ਕਹਿ ਦਈਏ ਤਾਂ ਉਹੀ ਹੈ, ਬਹੁਤ ਜ਼ਿਆਦਾ ਮੋਟੀ ਮੂੰਗੀ ਆ ਇਹ। ਆਹ ਦੇਖੋ, ਅਤੇ ਮਾਰਕੀਟ 'ਚ ਕਹਿੰਦੇ ਵੀ ਇੰਨੀ ਮੋਟੀ ਮੂੰਗੀ ਨਹੀਂ ਵਿਕਦੀ। ਅਤੇ ਬਾਕੀ ਤੁਹਾਨੂੰ ਜਿਵੇਂ ਰੇਟ ਦਾ ਕੋਈ ਹੋਈ 19 21, ਉਹ ਤੁਹਾਨੂੰ ਦੱਸਾਂਗੇ ਵੀ ਕਿਹੜੀ ਮੂੰਗੀ ਗਾਂਹ ਨੂੰ ਬੀਜਣੀ ਚਾਹੀਦੀ ਹੈ, ਜਾਂ ਵੈਸੇ ਜਿਹੜੇ ਹਿਸਾਬ ਨਾਲ ਮਸ਼ਹੂਰੀ ਸੀ ਜ਼ਿਆਦਾ 'ਚ 444 ਦੇ ਰੇਟ ਦੀ, ਉਹ ਆਪ ਵੀ ਇਹ ਗੱਲ ਦੀ ਗਰੰਟੀ ਲੈਂਦੇ ਆ ਵੀ ਮੰਡੀ 'ਚ ਰੇਟ ਜ਼ਿਆਦਾ ਲੱਗਦਾ। ਤੋ ਆਹ ਮੂੰਗੀ ਅੱਜ 60 ਦਿਨਾਂ ਦੀ ਆ, ਫਲ ਇਹਨੂੰ ਵੀ ਬਹੁਤ ਲੱਗਿਆ ਵਾ। ਅੱਜ ਤੋਂ 10 ਦਿਨਾਂ ਨੂੰ, ਅੱਜ ਤਰੀਕ ਹੋ ਗਈ ਆ ਜੀ 30 ਜੁਲਾਈ, ਕਣਕ ਵਾਲੇ ਵਾਹਣ 'ਚ ਮੂੰਗੀ ਆ, ਸੁੱਕੇ ਬੀਜ ਕੇ ਇਹ ਹਰੀ ਕਰੀ ਵੀ ਆ, ਫਲ ਨਾਲ ਇਹ ਵੀ ਲੱਦੀ ਪਈ ਆ ਵੀਰੇ, ਕੋਈ ਐਡੀ ਗੱਲ ਨਹੀਂ। ਇੰਨਾ ਕੁ ਵੀ ਇਹਦੇ ਨਾਲ ਥੋੜ੍ਹਾ ਜਿਹਾ ਪੱਤਾ ਜ਼ਿਆਦਾ ਕਰਕੇ ਫਲ ਦੀਦਾ ਘੱਟ ਆ। ਦੇਖ ਸਕਦੇ ਆ। ਅਤੇ ਅੱਜ ਤੋਂ 10 ਦਿਨਾਂ ਨੂੰ ਇਹ ਮੂੰਗੀ ਅਸੀਂ ਮਸ਼ੀਨ ਨਾਲ ਵੱਢਾਂਗੇ ਅਤੇ ਫਿਰ ਤੁਹਾਨੂੰ ਦੱਸਾਂਗੇ ਅਸੀਂ ਵੀ ਕਿੰਨਾ ਝਾੜ ਨਿਕਲਿਆ ਅਤੇ ਵੀ ਕਿਵੇਂ ਇਹ ਕਿੰਨੇ ਦੀ ਹੋਈ ਆ ਇੱਕ ਕਿੱਲੇ 'ਚੋਂ, ਵੀ ਕੀ ਇਹ ਗਾਂਹ ਨੂੰ ਬੀਜਣੀ ਕਾਮਯਾਬ ਹੈ, ਕਣਕ ਵਾਲੇ ਵਾਹਣ 'ਚ ਬੀਜਣੀ ਹੈ ਜਾਂ ਨਹੀਂ। ਅਤੇ 126 ਆਪਾਂ ਇੱਥੇ ਝੋਨਾ ਲਾਵਾਂਗੇ। ਸੋ ਇਹਨੂੰ ਥੋੜ੍ਹਾ ਜਿਹਾ ਇੱਕ ਪ੍ਰੋਬਲਮ ਸਾਥੋਂ ਇੱਕ ਗਲਤੀ ਹੋ ਗਈ ਵੀ ਥੋੜ੍ਹਾ ਜਿਹਾ ਮੀਂਹ ਨੇ, ਵੈਸੇ ਤਾਂ ਸਾਡੇ ਜਮ੍ਹਾਂ ਹੀ ਨਹੀਂ, ਇੱਕ ਵੀ ਕਣੀ ਨਹੀਂ ਪਈ ਗੀ ਮੀਂਹ ਦੀ, ਮੋਗੇ ਜ਼ਿਲ੍ਹੇ ਦਾ ਪਿੰਡ ਰੌਂਤਾ, ਚਾਹੇ ਪਤਾ ਕਰ ਲਿਓ। ਅਤੇ ਮੀਂਹ ਨੂੰ ਉਡੀਕ ਦੇ ਵਿੱਚ ਵੀ ਸ਼ਾਇਦ ਮੀਂਹ ਪੈ ਜੇ, ਤੇ ਪਾਣੀ ਇੱਕ ਜ਼ਰੂਰ ਲੇਟ ਹੋ ਗਿਆ ਇਹਦਾ। ਜਿਹੜਾ ਫਲ ਭਰਦੀ ਆ ਜਦੋਂ ਮੂੰਗੀ, ਉਦੋਂ ਇੱਕ ਪਾਣੀ ਲਾਉਣਾ ਪੈਂਦਾ ਨਾ, ਉਹ ਪਾਣੀ ਅਸੀਂ ਲੇਟ ਕਰ ਲਿਆ, ਉਹਦਾ ਕਰਕੇ ਮੂੰਗੀ ਥੋੜ੍ਹੀ ਜਿਹੀ ਲੇਟ ਆ। ਨਹੀਂ ਤਾਂ ਇਹ ਹੋ ਸਕਦਾ ਸੀ ਵੀ 65 ਦਿਨਾਂ ਦੀ ਵੱਢੀ ਜਾਂਦੀ।
ਤੇ ਹੁਣ ਵੀ ਯਾਨੀ ਕਿ 17 ਦਿਨਾਂ ਤੇ ਇਹ ਪਾਣੀ ਲਾ ਕੇ 30 ਅਪ੍ਰੈਲ ਨੂੰ ਪਾਣੀ ਲਾਇਆ ਸੀ। ਬਿਜਾਈ ਚਲੋ ਸੁੱਕੇ ਵਾਹਣ ਦੀ ਬਿਜਾਈ ਇਹ ਹੁੰਦੀ ਆ ਵੀ ਜਦੋਂ ਮਰਜ਼ੀ ਬਿਜਾਈ ਕਰ ਦਿਓ, ਪਰ ਸਹੀ ਬਿਜਾਈ ਉਦੋਂ ਗਿਣੀ ਜਾਣੀ ਆ ਆਪਾਂ ਜਿਸ ਦਿਨ ਪਾਣੀ ਲਾਉਂਦੇ ਹਾਂ ਤੇ ਉਹਨੂੰ ਹਰੀ ਹੋਣ ਲੱਗਦੀ ਆ। ਤੇ ਇਹਦਾ ਇੱਕ ਫਾਇਦਾ ਇਹ ਆ ਵੀ ਪਾਣੀ ਲਾ ਕੇ 3 ਦਿਨਾਂ 'ਚ ਹੀ ਮੂੰਗੀ ਹਰੀ ਹੋ ਜਾਂਦੀ ਆ। ਤੇ ਜੇ ਆਪਾਂ ਦੂਜੂ ਰੌਣੀ ਕਰਕੇ ਬੀਜਦੇ ਆ, ਪਹਿਲਾਂ ਰੌਣੀ ਕਰੋ, ਫਿਰ ਵੱਤ ਨਹੀਂ ਆਉਂਦੀ ਤੇ 7-8 ਦਿਨ ਉਹ ਹਰੀ ਹੋਣ 'ਚ ਲੈ ਜਾਂਦੀ ਆ। ਸੋ ਮੇਰੀ ਇਹ ਛੋਟੇ ਕਿਸਾਨ ਵੀਰਾਂ ਨੂੰ ਬੇਨਤੀ ਆ ਇਹ ਵੀ ਜਿਹੜੇ ਜਿੰਨਾ ਆਪਾਂ 126 ਝੋਨਾ ਲਾਉਣਾ ਗਾ, ਜੇ ਆਪਾਂ ਦੂਜਿਆਂ ਫੂਸਿਆਂ ਵਰਾਇਟੀਆਂ ਦੇ ਵਿੱਚ ਮੁਕਾਬਲੇ ਚੱਲੀਏ ਵੀ ਜੇ ਘੱਟ ਵੀ ਉਹ ਆਪਾਂ ਨਿਕਲਿਆ ਹੋਊਗਾ 26 ਝੋਨਾ, ਪਹਿਲੀ ਗੱਲ ਤਾਂ ਨਿਕਲਦਾ ਨਹੀਂ ਘੱਟ, ਜੇ ਘੱਟ ਨਿਕਲ ਵੀ ਆਊ ਤਾਂ ਵੀ ਨਹੀਂ ਮਾੜਾ ਆਪਾਂ ਨੂੰ। ਕਿਉਂ ਇਹ ਮੇਰਾ ਅੰਦਾਜ਼ਾ ਇਹ ਕਹਿੰਦਾ ਵੀ 5 ਕੁਆਂਟਲ ਮੂੰਗੀ ਹੋ ਸਕਦੀ ਹੈ ਇਹ ਇੱਕ ਕਿੱਲੇ 'ਚੋਂ। ਤੇ ਜੇ 8000 ਦਾ ਰੇਟ ਆ ਤੇ 40,000 ਦੀ ਮੂੰਗੀ ਹੋ ਗਈ, 10,000 ਰੁਪਇਆ ਖਰਚਾ ਕਰਕੇ ਆਪਾਂ ਨੂੰ 30,000 ਰੁਪਇਆ ਮੂੰਗੀ ਛੱਡ ਰਹੀ ਹੈ। ਤੇ ਜੇ ਆਪਾਂ ਫੂਸਾ 44 ਲਾ ਕੇ 26 ਨਾਲੋਂ 30,000 ਦਾ ਝੋਨਾ ਕਦੇ ਵੀ ਨਹੀਂ ਵਧਾ ਸਕਦੇ, ਕਦੇ ਵੀ। ਨਾਲੇ ਪਾਣੀ ਦੀ ਖਪਤ ਜ਼ਿਆਦਾ, ਟੱਕਰਾਂ ਜ਼ਿਆਦਾ। ਲਾਏ ਵੀ ਆ ਮੇਰੇ ਵੀ 6 ਕਿੱਲੇ ਫੂਸਾ 44 ਲਾਇਆ ਮੈਂ। ਤੇ ਇੱਕ ਆਪਾਂ ਉਹਦੇ ਬਾਰੇ ਗੱਲ ਕਰਾਂਗੇ ਵੀ ਆਪਾਂ ਕਿੰਨੇ ਟਾਈਮ 'ਚ ਉਹਦਾ ਰੇਹ ਪਾਉਣਾ ਕਿ ਜਲਦੀ ਪੱਕ ਜੇ ਉਹ, ਜਾਂ ਹੋਰ ਕੀ ਪਾਉਣਾ ਹੁੰਦਾ ਮੈਂ। ਸੋ ਉਹਦੇ ਬਾਰੇ ਆਪਾਂ ਅਲੱਗ ਵੀਡੀਓ 'ਚ ਗੱਲ ਕਰਦੇ ਹਾਂ। ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੇ ਕਿਸੇ ਵੀਰ ਨੂੰ ਕੋਈ ਸ਼ਿਕਾਇਤ ਜਾਂ ਕੋਈ ਵੀਡੀਓ 'ਚ ਕਮੀ ਹੋਵੇ ਜਾਂ ਕੁਝ ਪੁੱਛਣਾ ਹੋਵੇ ਤਾਂ ਕਮੈਂਟਾਂ 'ਚ ਮੈਨੂੰ ਕਮੈਂਟ ਕਰ ਸਕਦੇ ਹੋ। ਸੋ ਇਹ ਸੀ ਅੱਜ ਦੀ ਜਾਣਕਾਰੀ। ਧੰਨਵਾਦ ਦੋਸਤੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਗੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।